ਪਿੰਡ ਚਾਚੋਕੀ ਵਿਖੇ ਇੱਕ ਢਾਬੇ ਦੇ ਪਿੱਛੇ ਸਥਿਤ ਇੱਕ ਕੋਲਡ ਸਟੋਰੇਜ ਤੋਂ ਵੱਡੀ ਮਾਤਰਾ 'ਚ ਗਊ ਮਾਸ ਬਰਾਮਦ ਹੋਣ ਦੇ ਮਾਮਲੇ 'ਚ ਪੁਲਿਸ ਵੱਲੋਂ ਬਾਕੀ ਦੋਸ਼ੀਆਂ ਨੂੰ ਅਜੇ ਤੱਕ ਗ੍ਰਿਫਤਾਰ ਨਾ ਕਰਨ ਦੇ ਰੋਸ ਵਜੋਂ ਸ਼ਿਵ ਸੈਨਾ, ਹਿੰਦੂ ਸੰਗਠਨਾਂ, ਗਊ ਭਗਤਾਂ ਤੇ ਵੱਖ-ਵੱਖ ਵਰਗਾਂ ਦੇ ਲੋਕਾਂ ਨੇ ਰੋਸ ਮਾਰਚ ਕੱਢ ਕੇ ਆਪਣਾ ਰੋਸ ਪ੍ਰਗਟਾਇਆ ਤੇ ਇਸ ਮਾਮਲੇ 'ਚ ਸਖਤ ਕਾਰਵਾਈ ਦੀ ਮੰਗ ਕੀਤੀ ਹੈ। ਇਸ ਮੌਕੇ ਬੋਲਦਿਆਂ ਬੁਲਾਰਿਆਂ ਨੇ ਅਜੇ ਤੱਕ ਪੁਲਿਸ ਵੱਲੋਂ ਢਾਬੇ ਦੇ ਮਾਲਿਕ ਤੇ ਬਾਕੀ ਨਾਮਜ਼ਦ ਵਿਅਕਤੀਆਂ ਨੂੰ ਗ੍ਰਿਫਤਾਰ ਨਾ ਕੀਤੇ ਜਾਣ ਤੇ ਸਖਤ ਇਤਰਾਜ਼ ਪ੍ਰਗਟਾਇਆ ਤੇ ਉਸ ਦੀ ਤੁਰੰਤ ਗ੍ਰਿਫਤਾਰੀ ਦੀ ਮੰਗ ਕੀਤੀ। ਉਨ੍ਹਾਂ ਕਿਹਾ ਕਿ ਇਹ ਘਟਨਾ ਸਨਾਤਨ ਧਰਮ ਤੇ ਹਮਲਾ ਹੈ ਤੇ ਜੇਕਰ ਤੁਰੰਤ ਕਾਰਵਾਈ ਨਾ ਹੋਈ ਤਾਂ ਪੰਜਾਬ ਪੱਧਰ ਤੇ ਅੰਦੋਲਨ ਕੀਤਾ ਜਾਵੇਗਾ। ਹੋਰ ਕੀ ਕਿਹਾ, ਆਓ ਸੁਣੋ।
ਅੱਜ ਦਾ ਰੋਸ ਮਾਰਚ ਜਿਹੜਾ ਸੀਗਾ, ਇਹ ਫਗਵਾੜਾ ਦੇ ਗਊ ਭਗਤ ਤੇ ਫਗਵਾੜਾ ਦੀਆਂ ਸਨਾਤਨੀ ਜਥੇਬੰਦੀਆਂ ਨੂੰ ਨਾਲ ਲੈ ਕੇ ਫਗਵਾੜੇ ਦੇ ਬਾਜ਼ਾਰਾਂ 'ਚ ਕੱਢ ਕੇ ਪ੍ਰਸ਼ਾਸਨ ਨੂੰ ਇੱਕ ਮੈਸੇਜ ਦਿੱਤਾ ਹੈ ਕਿ ਸਾਨੂੰ ਸੁੱਤੇ ਨਾ ਜਾਣਿਓ।
ਜੀ।
ਸਾਨੂੰ ਸੁੱਤੇ ਨਾ ਜਾਣਿਓ। ਅਗਰ ਪ੍ਰਸ਼ਾਸਨ ਹੁਣ ਵੀ ਕੋਈ ਕੰਮ ਨਹੀਂ ਕਰਦਾ, ਸੰਤੋਸ਼ਜਨਕ ਕਾਰਵਾਈ ਨਹੀਂ ਕਰਦਾ, 10 ਅਗਸਤ ਨੂੰ ਪੰਜਾਬ ਦੀ ਸਮੂਹ ਗਊਸ਼ਾਲਾ, ਗਊਸ਼ਾਲਾ ਮਹਾਸੰਘ, ਸੰਤ ਸਮਾਜ, ਸਨਾਤਨੀ ਜਥੇਬੰਦੀਆਂ ਤੇ ਹਿੰਦੂ ਸਮਾਜ ਦੇ ਜਿੰਨੇ ਪ੍ਰਤੀਨਿਧੀ ਨੇ ਤੇ ਉਹਨਾਂ ਦੀਆਂ ਜਥੇਬੰਦੀਆਂ ਸਾਰੀਆਂ ਨੂੰ ਨਾਲ ਲੈ ਕੇ ਅਸੀਂ ਇਹ ਜਿਹੜਾ ਨੈਸ਼ਨਲ ਹਾਈਵੇ ਹੈ, ਇਹਨੂੰ ਜਾਮ ਕਰਾਂਗੇ। ਉਦੋਂ ਤੱਕ ਜਾਮ ਰੱਖਾਂਗੇ ਜਦੋਂ ਤੱਕ ਇਹ ਜੋ ਸਾਡੀਆਂ ਮੰਗਾਂ ਨੇ ਪੂਰੀਆਂ ਨਹੀਂ ਕਰਦੇ। ਤੇ ਤੁਹਾਡੇ ਚੈਨਲ ਦੇ ਮਾਧਿਅਮ ਮੈਂ ਫਗਵਾੜਾ ਦੇ ਉਹਨਾਂ ਸੁੱਤੇ ਹਿੰਦੂਆਂ ਨੂੰ ਇੱਕ ਮੈਸੇਜ ਦੇਣਾ ਚਾਹੁੰਦਾ, ਭਰਾਵੋ, ਜਿਹੜੇ ਆ ਉੱਠ ਕੇ ਆਏ ਨੇ, ਇਹ ਵੀ ਤੁਹਾਡੇ ਭਰਾ ਨੇ। ਜੇ ਤੁਸੀਂ ਵੀ ਨਾਲ ਆ ਜਾਓਗੇ ਤਾਂ ਆਪਣੀ ਤਾਕਤ ਹੋਰ ਵੱਧ ਜੂਗੀ, ਆਪਾਂ ਪ੍ਰਸ਼ਾਸਨ ਤੇ ਹੋਰ ਦਬਾਅ ਪਾ ਲਾਂਗੇ।
ਜੈਕਾਰਾ ਗਊ ਮਾਤਾ ਕਾ, ਬੋਲ ਸਾਚੇ ਦਰਬਾਰ ਕੀ ਜੈ। ਇਹ ਜਿਹੜੀ ਫਗਵਾੜੇ ਦੇ ਵਿੱਚ ਪਿਛਲੀ ਦਿਨੀਂ ਬਹੁਤ ਮੰਦਭਾਗੀ ਘਟਨਾ ਹੋਈ ਆ, ਗਊ ਮਾਸ ਦਾ ਜਿਹੜੇ ਸੌਦਾਗਰ ਫੜੇ ਗਏ ਆ, ਅਸੀਂ ਉਹਦਾ ਪੁਰਜ਼ੋਰ ਵਿਰੋਧ ਕਰਦੇ ਆ ਔਰ ਅਸੀਂ ਸਾਰਿਆਂ ਪ੍ਰਸ਼ਾਸਨ ਕੋਲੋਂ ਇਹ ਮੰਗ ਵੀ ਕਰਦੇ ਆ ਵੀ ਇਹਦਾ ਜਿਹੜਾ ਵਾ ਦੋਸ਼ੀਆਂ ਨੂੰ ਵੱਧ ਤੋਂ ਵੱਧ ਸਜ਼ਾ ਦਿੱਤੀ ਜਾਵੇ ਔਰ ਜੋ ਵੀ ਦੋਸ਼ੀ ਰਹਿ ਗਏ ਉਹਨਾਂ ਨੂੰ ਜਲਦੀ ਪਕੜਿਆ ਜਾਵੇ। ਔਰ ਅਸੀਂ ਜੇ ਕਹੀਏ ਵੀ ਇਦਾਂ ਦਾ ਸਾਰੇ ਸਮਾਜਾਂ ਵੱਲੋਂ ਅੱਜ ਜਿਹੜਾ ਇਹ ਰੋਸ ਮਾਰਚ ਕੱਢਿਆ ਗਿਆ ਵਾ, ਸਾਰੇ ਜਥੇਬੰਦੀਆਂ ਵੱਲੋਂ ਕੱਢਿਆ ਗਿਆ ਵਾ। ਅਸੀਂ ਇਹ ਸ਼ਹਿਰ ਦੇ ਵਿੱਚ ਜਿਹੜਾ ਬਹੁਤ ਵਧੀਆ, ਕੋਈ ਵੀ ਇਹ ਨਹੀਂ ਕਹਿੰਦਾ ਸੀ ਵੀ ਲਓ ਜੀ ਇਹ ਜਿਹੜਾ ਕੰਮ ਗਲਤ ਨਹੀਂ ਹੋਇਆ। ਮੈਂ ਇਹ ਫੇਰ ਵੀ ਇਹ ਬੇਨਤੀ ਕਰਦਾ ਵੀ ਇਹਨਾਂ ਨੂੰ ਜਲਦ ਤੋਂ ਜਲਦ ਜਿਹੜੇ ਦੋਸ਼ੀ ਰਹਿ ਗਏ ਉਹਨਾਂ ਨੂੰ ਫੜ ਕੇ ਵੱਡੀ ਤੋਂ ਵੱਡੀ ਸਜ਼ਾ ਜਿਹੜੀ ਬਣਦੀ ਆ, ਉੱਦਾਂ ਤਾਂ ਇਦਾਂ ਦੇ ਕੰਮ ਲਈ ਕੋਈ ਸਜ਼ਾ ਹਰ ਇੱਕ ਛੋਟੀ ਆ, ਲੇਕਿਨ ਫੇਰ ਵੀ ਜਿਹੜੀ ਆ ਵੱਧ ਤੋਂ ਵੱਧ ਸਜ਼ਾ ਦਿੱਤੀ ਜਾਵੇ। ਔਰ ਸਾਡੇ ਨਾਲ ਕੋਈ ਵੀ ਇਦਾਂ ਦੇ ਬੰਦਾ ਕੁਕਰਮ ਕਰਦਾ ਵਾ, ਸਾਡੇ ਨਾਲ ਔਰ ਸਾਡੇ ਸਮਾਜ ਨਾਲ, ਕਿਸੇ ਵੀ ਸਮਾਜ ਨਾਲ ਔਰ ਕਿਸੇ ਵੀ ਪਾਰਟੀ ਨਾਲ ਇਦਾਂ ਦੇ ਬੰਦੇ ਦਾ ਕੋਈ ਸੰਬੰਧ ਨਹੀਂ ਹੈਗਾ। ਅਸੀਂ ਉਹਦਾ ਸਾਰਿਆਂ ਦਾ ਵਿਰੋਧ ਕਰਦੇ ਹਾਂ ਜੀ।
ਦੇਖੋ, ਬਹੁਤ ਹੀ ਮੰਦਭਾਗੀ ਜਿਹੜੀ ਗਊਕਸ਼ੀ ਦੀ ਘਟਨਾ ਥੋੜੇ ਦਿਨ ਪਹਿਲਾਂ ਵਾਪਰੀ ਆ, ਅਸੀਂ ਉਦਣ ਤੋਂ ਹੀ ਸੰਜੀਦਗੀ ਨਾਲ ਇਹਦੇ ਸੰਜਾਮ ਲਿਆ ਔਰ ਜੋ ਐਕਸ਼ਨ ਲੈ ਸਕਦੇ ਸੀ ਲਿਆ।
ਭਾਈ ਸਾਹਿਬ ਨੇ ਕਿਹਾ 14 ਬੁੱਚੜਖਾਨੇ ਪੰਜਾਬ 'ਚ ਆ। ਅਸੀਂ ਕਹਿੰਦੇ ਆ ਜਿੱਥੇ ਵੀ ਹੈਗੇ ਸਾਨੂੰ ਨਾਲ ਲੈ ਕੇ ਚੱਲੋ, ਬਿਲਕੁਲ ਇਨ ਭਿੰਨ ਨਾਲ ਰਹਿ ਕੇ ਜੋ ਵੀ ਹੋਊਗਾ, ਜਿਹੜਾ ਵੀ ਦੋਸ਼ੀ ਹੋਊਗਾ। ਜੇ ਦੋਸ਼ੀ ਕੋਈ ਮੁਹੰਮਦ ਕਾਸਿਮ ਹੈ ਤਾਂ ਰਵਿੰਦਰ ਕੁਮਾਰ ਗੁਪਤਾ ਵੀ ਉਨਾ ਹੀ ਦੋਸ਼ੀ ਆ। ਜੇ ਵਿਜੇ ਕੁਮਾਰ ਦੋਸ਼ੀ ਆ ਤੇ ਉਹ ਜੋਤੀ ਢਾਬੇ ਵਾਲਾ, ਵੈਸ਼ਨੋ ਢਾਬੇ ਵਾਲਾ ਵੀ ਉਨਾ ਹੀ ਦੋਸ਼ੀ ਆ। ਇਹਨਾਂ ਸਾਰਿਆਂ ਨੂੰ ਹੀ ਸਜ਼ਾ ਦਿਵਾਉਣ ਲਈ ਜਿੱਥੇ ਵੀ ਮੁਸਲਮ ਭਾਈਚਾਰੇ ਦੀ ਲੋੜ ਪਈ। ਰਹੀ ਬਿਰਿਆਨੀ ਵਾਲਿਆਂ ਦੀ ਗੱਲ, ਵੈਸੇ ਤਾਂ ਅਸੀਂ ਗੇੜੀ ਮਾਰਦੇ ਰਹਿੰਦੇ, ਕੋਈ ਨਜਾਇਜ਼ ਕੰਮ ਨਾ ਕਰੇ, ਪਰ ਫੇਰ ਵੀ ਜੇ ਕੋਈ ਲੱਗਦਾ, ਇੱਕ ਤਾਂ ਉਹਦੀ ਅਸੀਂ ਮਦਦ ਨਹੀਂ ਕਰਾਂਗੇ, ਦੂਜਾ ਉਹਨੂੰ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਸਜ਼ਾ ਦਵਾਵਾਂਗੇ, ਇਹ ਵਾਅਦਾ ਆ ਸਾਡਾ। ਸੋ ਮੈਂ ਆਪਣੇ ਵੀਰਾਂ ਨੂੰ ਬੇਨਤੀ ਕਰਦਾ ਕਿ ਜਿੱਥੇ ਵੀ ਬੁੱਚੜਖਾਨੇ ਚੱਲਦੇ ਆ, ਦੇਖੋ, ਜਿਹੜੀ ਵੀ ਗੱਲ ਸਾਡੀਆਂ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਂਦੀ, ਸਾਡੇ ਨਬੀ ਦਾ ਵੀ ਹੁਕਮ ਆ ਕਿ ਜਿਹੜਾ ਕੰਮ, ਉਹ ਕੰਮ ਨਾ ਕਰੋ ਜਿਹਦੇ ਨਾਲ ਕਿਸੇ ਦੀਆਂ ਭਾਵਨਾਵਾਂ ਆਹਤ ਹੋਣ, ਠੇਸ ਪਹੁੰਚੇ। ਜੇ ਅਸੀਂ ਫਿਰ ਠੇਸ ਪਹੁੰਚਾਉਂਦੇ ਤਾਂ ਫਿਰ ਅਸੀਂ ਮੁਸਲਮਾਨ ਨਹੀਂ, ਠੀਕ ਹੈ ਨਾ? ਸੋ ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਕਰਬਲ ਜੀ, ਜਿੰਨੇ ਵੀ ਜ਼ਿੰਮੇਵਾਰ ਸਾਥੀ, ਜਿੱਥੇ ਵੀ ਲੋੜ ਪੈ ਜਾਏ ਸਾਨੂੰ ਖੜੇ ਕਰ ਲਓ, ਇਨਸ਼ਾਅੱਲਾ ਪੂਰਾ ਸਾਥ ਦਿਆਂਗੇ।
ਸੋ ਪਹਿਲਾਂ ਤਾਂ ਮੈਂ ਗਊ ਰਕਸ਼ਕ ਵਾਲਿਆਂ ਦੀ ਸ਼ਲਾਘਾ ਕਰਦਾ ਹਾਂ ਕਿ ਜਿਹੜਾ ਇੱਥੇ ਇੰਨੇ ਚਿਰ ਤੋਂ ਕੰਮ ਚੱਲ ਰਿਹਾ ਸੀਗਾ ਤੇ ਪ੍ਰਸ਼ਾਸਨ ਨੇ ਕੁਛ ਨਾ ਕੀਤਾ, ਗਊ ਰਕਸ਼ਕ ਦਲ ਵਾਲਿਆਂ ਨੇ ਇੰਨੀ ਮਿਹਨਤ ਕਰਕੇ ਬੰਦੇ ਫੜੇ। ਚਲੋ ਜੇ ਉਹਨਾਂ ਨੇ ਫੜ ਲਏ, ਹੁਣ ਪ੍ਰਸ਼ਾਸਨ ਦਾ ਕੰਮ ਇਹ ਬਣਦਾ ਆ ਕਿ ਚਲੋ ਉਹਨਾਂ ਨੇ ਫੜ ਕੇ ਦੱਸਤਾ ਤਾਂ ਅਗਲੀ ਕਾਰਵਾਈ ਪੂਰੀ ਇਮਾਨਦਾਰੀ ਨਾਲ ਨਿਭਾ ਕੇ ਜਿਹੜੇ ਜਿਹੜੇ ਉਹ 'ਚ ਜ਼ਿੰਮੇਵਾਰ ਵਿਅਕਤੀ ਆ ਉਹਨਾਂ ਨੂੰ ਫੜਨ, ਅੱਗੇ ਅੱਗੇ ਕਿੱਥੇ ਕਿੱਥੇ ਰੈਕਟ ਚੱਲਦਾ ਸਾਰੇ ਦਾ ਪਰਦਾ ਫਾਸ਼ ਕਰਕੇ ਸਾਰਿਆਂ ਨੂੰ ਅੰਦਰ। ਜਿਹੜੇ ਕਹਿੰਦੇ 14 ਚੱਲਦੇ ਪਏ ਆ, ਜੇ ਇੱਕ ਨੂੰ ਤੁਸੀਂ ਫੜ ਲਿਆ, 14 ਦਾ ਆਪ ਹੀ ਪਤਾ ਲੱਗ ਜਾਣਾ। ਹੁਣ ਅਸੀਂ ਭਈਏ ਫੜ ਲਏ, ਕਿਸੇ ਨੇ ਸਾਨੂੰ ਠੇਕੇਦਾਰ ਨੇ ਮਜ਼ਦੂਰ ਭੇਜਤੇ, ਉਹਨੂੰ ਕੀ ਪਤਾ ਕੀ ਕਰਨ ਲਈ ਭੇਜੇ ਆ, ਤਾਂ ਉਹ ਫੜ ਲਏ, ਉਹਨਾਂ ਨੂੰ ਥੋੜੀ ਕੋਈ ਲੱਭਣਾ। ਮੈਂ ਪ੍ਰਸ਼ਾਸਨ ਨੂੰ ਇਹੀ ਕਹਿਣਾ ਆ ਕਿ ਜਲਦੀ ਤੋਂ ਜਲਦੀ ਮੁੱਖ ਦੋਸ਼ੀ ਫੜੋ। ਤਾਂ ਬਾਕੀ ਜਿਹੜੇ ਸਾਰੇ ਧਰਮ ਦੇ ਇਕੱਠੇ, ਅੱਜ ਸਾਰਾ ਇਸ ਮੰਚ ਤੇ ਸਾਰੇ ਧਰਮ ਇਕੱਠੇ ਹੋਏ ਆ, ਉਹਦੀ ਮੈਂ ਬਹੁਤ ਸ਼ਲਾਘਾ ਕਰਦਾ। ਮੈਂ ਕਹਿੰਦਾ ਆਉਣ ਵਾਲੇ ਸਮੇਂ 'ਚ ਵੀ ਸਾਨੂੰ ਇਹੀ ਇੱਕ ਕੰਮ ਰੱਖਣਾ ਚਾਹੀਦਾ। ਸਾਨੂੰ ਪ੍ਰਸ਼ਾਸਨ ਤੋਂ ਘੱਟ ਉਮੀਦ ਰੱਖ ਕੇ ਸਾਰੇ ਜਦੋਂ ਜਥੇਬੰਦੀਆਂ, ਸਾਰੇ ਧਰਮ ਇਕੱਠੇ ਆ, ਸਾਨੂੰ ਪ੍ਰਸ਼ਾਸਨ ਦੀ ਲੋੜ ਨਹੀਂ ਪੈਣੀ। ਤਾਂ ਬਸ ਬੋਲੇ।
ਜੈ ਗਊ ਮਾਤਾ ਜੀ। ਜਿਹੜਾ ਅੱਜ ਦਾ ਰੋਸ ਪ੍ਰਦਰਸ਼ਨ ਹੈ, ਮੈਂ ਇਹਨੂੰ ਦਰਅਸਲ ਰੋਸ ਪ੍ਰਦਰਸ਼ਨ ਨਹੀਂ ਕਹੂੰਗਾ, ਇਹ ਸਾਡੀ ਮਿੱਠੀ ਜਿਹੀ ਨੀਂਦ ਚੋਂ ਉੱਠੇ ਹੋਏ ਹਿੰਦੂ ਸਮਾਜ ਦੀ ਜਾਗ ਹੈ। ਅੱਜ ਇਹਨਾਂ ਨੇ ਦੱਸਿਆ ਹੈ ਫਗਵਾੜਾ ਵਾਸੀਆਂ ਨੂੰ ਵੀ ਅਸੀਂ ਜਾਗ ਚੁੱਕੇ ਹਾਂ। ਅਸੀਂ ਇਕੱਲੀ ਗਊ ਤੇ ਨਹੀਂ, ਪੰਜਾਬ ਦੇ ਵਿੱਚ ਕੋਈ ਵੀ ਜੁਰਮ ਨਹੀਂ ਹੋਣ ਦੇਵਾਂਗੇ, ਚਾਹੇ ਉਹ ਗੱਲ ਗਊ ਦੀ ਹੋਵੇ, ਚਾਹੇ ਉਹ ਕਿਸੇ ਗਰੀਬ ਗੁਰਬੇ ਦੀ ਹੋਵੇ। ਪੰਜਾਬ ਸਰਕਾਰ ਨੂੰ ਮੈਂ ਬੇਨਤੀ ਕਰਦਾ ਹਾਂ, ਪੰਜਾਬ ਦੇ ਵਿਧਾਨ ਸਭਾ ਦੇ ਸਪੀਕਰ ਸਾਹਿਬ ਸਰਦਾਰ ਕੁਲਤਾਰ ਸਿੰਘ ਸੰਧਵਾਂ ਨੂੰ ਕਿ ਜਿਹੜੀ ਪੰਜਾਬ ਸਰਕਾਰ ਤੁਹਾਡੀ ਕਲਮ ਦੇ ਥੱਲੇ ਹੈ, ਤੁਸੀਂ ਵਿਧਾਨ ਸਭਾ ਦੇ ਵਿੱਚ ਇੱਕ ਐਸਾ ਮਤਾ ਪਾਸ ਕਰ ਦਿਓ ਕਿ ਜਿਵੇਂ ਨਸ਼ਿਆਂ ਵਾਲਿਆਂ ਤੇ ਕੀਤਾ ਹੈ, ਨਸ਼ੇ ਤੇ ਕਾਨੂੰਨ ਬਣਾਇਆ ਯੁੱਧ ਨਸ਼ੇ ਵਿਰੁੱਧ, ਅਸੀਂ ਬਹੁਤ ਸ਼ਲਾਘਾ ਕਰਦੇ ਹਾਂ ਇਸ ਗੱਲ ਦੀ। ਇੱਕ ਗਊ ਹੱਤਿਆ ਤੇ ਐਸਾ ਕਾਨੂੰਨ ਬਣਾ ਦੇਵੋ, ਜਿਹੜਾ ਗਊ ਹੱਤਿਆ ਕਰਦਾ ਹੈ ਉਹ ਫੜਿਆ ਜਾਂਦਾ ਹੈ, ਉਹਨਾਂ ਦਾ ਘਰ-ਬਾਰ ਵੀ ਯੁੱਧ ਨਸ਼ੇ ਵਿਰੁੱਧ ਤਰ੍ਹਾਂ ਉਹਨੂੰ ਅਟੈਚ ਕਰਕੇ ਪਰਚੇ ਦੇ ਨਾਲ ਉਹਨਾਂ ਦਾ ਘਰ ਨੂੰ ਢਹਿ ਢੇਰੀ ਕਰਕੇ ਜਿਹੜਾ ਨਸ਼ੇ ਵਾਲਾ ਘਰ ਤੁਸੀਂ ਛੱਡ ਦਿੰਦੇ ਹੋ, ਪਰ ਇਹਦੇ ਵਿੱਚ ਥੋੜ੍ਹੀ ਜਿਹੀ ਸੋਧ ਕਰ ਲਿਓ। ਜਿਹੜਾ ਗਊ ਤਸਕਰ ਦਾ ਘਰ ਤੁਸੀਂ ਅਟੈਚ ਕਰ ਦਿੱਤਾ, ਉਹ ਮੁੜ ਉਸ ਘਰ ਵਿੱਚ ਨਾ ਵਸੇ, ਕਿਸੇ ਗਰੀਬ ਗੁਰਬੇ ਨੂੰ ਜਾਂ ਕਿਸੇ ਲੋੜਵੰਦ ਨੂੰ ਦਿੱਤਾ ਜਾਵੇ ਜਾਂ ਪੰਜਾਬ ਸਰਕਾਰ ਦੀ ਕੋਈ ਨਿੱਜੀ ਪ੍ਰਾਪਰਟੀ ਉੱਥੇ ਬਣਾ ਲਈ ਜਾਵੇ। ਐਸਾ ਤਰ੍ਹਾਂ ਦੇ ਕਾਨੂੰਨ ਤੁਸੀਂ ਪਾਸ ਕਰੋ। ਪੰਜਾਬ ਸਰਕਾਰ, ਸਪੀਕਰ ਸਾਹਿਬ, ਤੁਹਾਡੀ ਕਲਮ ਦੇ ਥੱਲੇ ਹੈ। ਤੁਸੀਂ ਗਊ ਦਾ ਦਰਦ ਦਿਲ 'ਚ ਹੰਢਾਉਣੇ ਹੋ, ਤੁਸੀਂ ਗਊ ਭਗਤ ਹੋ, ਤੁਸੀਂ ਗੁਰਸਿੱਖ ਹੋ, ਤੁਸੀਂ ਪਿੱਛੇ ਥੋੜ੍ਹਾ ਪਿਛੋਕੜ ਵੀ ਗੁਰਸਿੱਖੀ ਦੇ ਨਾਲ ਜੁੜਿਆ ਹੈ। ਇਹ ਕੰਮ ਤੁਹਾਨੂੰ ਕਰਨੇ ਪੈਣਗੇ। ਤੁਹਾਡੀ ਜਿੰਨੀ ਵੀ ਸਰਕਾਰ ਦੇ ਹੋਰ ਨੇਤਾ ਹੈ, ਉਹ ਕੰਨ ਪਰਨੇ ਸੁੱਤੇ ਹੈ। ਪਖਵਾੜੇ ਦੇ ਵਿੱਚ ਬਹੁਤ ਰੌਲਾ ਪਿਆ ਹੈ। ਭਗਵੰਤ ਮਾਨ ਜੀ ਦਾ ਕੋਈ ਵੀ ਬਿਆਨ ਨਹੀਂ ਆਇਆ, ਤੁਹਾਡੇ ਸਿਹਤ ਮੰਤਰੀ ਦਾ ਕੋਈ ਵੀ ਬਿਆਨ ਨਹੀਂ ਆਇਆ, ਤੁਹਾਡੇ ਪੰਜਾਬ ਪ੍ਰਧਾਨ ਦਾ ਕੋਈ ਵੀ ਬਿਆਨ ਨਹੀਂ ਆਇਆ। ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਸਪੀਕਰ ਸਾਹਿਬ, ਤੁਸੀਂ ਇਸ ਗੱਲ ਨੂੰ ਧਿਆਨ ਜ਼ਰੂਰ ਦਿਓ, ਕਿਤੇ ਇਹ ਨਾ ਹੋਵੇ ਦੂਜਿਆਂ ਦੇ ਵਿੱਚ ਵੀ ਤੁਹਾਡਾ ਨਾਂ ਆਉਣ ਲੱਗ ਜੇ, ਸਾਨੂੰ ਸ਼ਰਮਿੰਦਗੀ ਮਹਿਸੂਸ ਕਰਨੀ ਪਵੇ ਵੀ ਇੱਕ ਵਧੀਆ ਨੇਤਾ ਦਾ ਨਾਂ ਕਿਹੜੇ ਪਾਸੇ ਆਉਣ ਲੱਗ ਗਿਆ। ਅਸੀਂ ਉਮੀਦ ਤੇ ਆਸ ਰੱਖਦੇ ਹਾਂ ਇਹ ਸਾਡੀ ਤੁਸੀਂ ਆਵਾਜ਼ ਨੂੰ ਸੁਣ ਕੇ ਸਾਡੇ ਪੱਖੀ, ਗਊ ਪੱਖੀ, ਗਰੀਬ ਤੇ ਗੁਰਬੇ ਦੇ ਪੱਖੀ ਜ਼ਰੂਰ ਗੱਲ ਕਰਾਂਗੇ। ਸਾਨੂੰ ਬਹੁਤ ਵੱਡਾ ਤੁਹਾਡੇ ਤੇ ਮਾਣ ਤੇ ਵਿਸ਼ਵਾਸ ਹੈ। ਵਾਹਿਗੁਰੂ ਜੀ। ਹਾਂਜੀ, ਅਗਲੀ ਰਣਨੀਤੀ ਸਾਡੀ 10 ਤਰੀਕ ਦਾ ਅਸੀਂ ਟਾਈਮ ਦਿੱਤਾ ਹੋਇਆ ਹੈ। ਜੇ 10 ਤਰੀਕ ਨੂੰ ਵੀ ਸਰਕਾਰ ਦੇ ਕੰਨ ਤੇ ਜੂੰ ਨਾ ਸਰਕੀ, ਫਿਰ ਪੰਜਾਬ ਦੇ ਵਿੱਚ ਮਰਨ ਵਰਤ ਰੱਖੇ ਜਾਣਗੇ, ਭੁੱਖ ਹੜਤਾਲਾਂ ਰੱਖੀਆਂ ਜਾਣਗੀਆਂ, ਜ਼ਿਲ੍ਹੇ ਜ਼ਿਲ੍ਹੇ ਦੇ ਜਿਹੜੇ ਮੇਨ ਰਸਤੇ ਬੰਦ ਕੀਤੇ ਜਾਣਗੇ। ਇਹ ਅਸੀਂ ਅਗਲਾ ਏਜੰਡਾ ਲਿਖਾਂਗੇ। ਹਜੇ 10 ਤਰੀਕ ਤੱਕ ਦੀ ਹਿੰਦੂ ਸਮਾਜ ਸਨਾਤਨੀਆਂ ਨੂੰ ਅਕਾਲ ਹੈ, ਉਹ 10 ਤਰੀਕ ਨੂੰ ਇਕੱਤਰਿਤ ਹੋ ਕੇ ਦੇਖੋ ਅਗਾਂਹ ਕੀ ਫੈਸਲਾ ਲੈਂਦੇ ਆ।